ਮਹੱਲਾ ਪੰਜਵਾ। ਫਰੀਦਾ ਦਿਲ ਰਤਾ ਇਸ ਦੁਨੀ ਸਿਆਉ, ਦੁਨੀ ਨ ਕਿਤੈ ਕੰਮ। ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ। ਪਹਿਲੇ ਪਹਿਰੈ ਫੁੱਲੜਾ, ਫਲ ਭੀ ਪੱਛਾ ਰਾਤ। ਜੋ ਜਾਗਨ ਲਹਨ ਸੇ, ਸਾਈ ਕੰਨੋ ਦਾਤ। ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ ਨਾ ਲਹਿਨ, ਇਕ ਨਾ ਸੁਤਿਆ ਦੇ ਉਠਾਲ। ਢੂੰਢੇਦੀਏ ਸੁਹਾਗ ਕੂ, ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ, ਤਿਨਾ ਝਾਕ ਨ ਹੋਰ। ਸਬਰ ਮੰਝ ਕਮਾਣ, ਏ ਸਬਰ ਕਾ ਨੀਹਣੋ। ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ।
ਸਬਰ ਮੰਝ ਕਮਾਣ ਏ ਸਬਰ ਕਾ ਨੀਹਣੋ। ਸਬਰ ਬੋਲਣਾ ਹੈ, ਸੱਬਰ ਨਹੀਂ ਕਰਨਾ। ਇਹ ਗਲਤੀ ਆਮ ਸੁਣਨ ਨੂੰ ਮਿਲਦੀ ਹੈ ਕਿ ਸੱਬਰ ਮੰਝ ਕਮਾਣ। ਸੱਬਰ ਪਾਠ ਇੱਥੇ ਕਿਤੇ ਵੀ ਨਹੀਂ ਆਵੇਗਾ। ਅਗਲੀ ਪੰਕਤੀ ਵੀ ਸਬਰ ਤੋਂ ਸ਼ੁਰੂ ਹੋ ਰਹੀ ਹੈ ਔਰ ਉਸ ਤੋਂ ਅਗਲਾ ਜਿਹੜਾ ਸ਼ਲੋਕ ਹੈ ਉਹ ਵੀ ਸਬਰ ਤੋਂ ਸ਼ੁਰੂ ਹੋ ਰਿਹਾ ਹੈ। ਸੋ ਸਾਰੀਆਂ ਥਾਵਾਂ ਤੇ ਸਬਰ ਹੀ ਪਾਠ ਕਰਨਾ ਹੈ, ਸੱਬਰ ਨਹੀਂ ਕਰਨਾ।
ਸਬਰ ਅੰਦਰ ਸਾਬਰੀ, ਤਨ ਏਵੈ ਜਾਲੇਨ। ਹੋਨ ਨਜੀਕ ਖੁਦਾਏ ਦੈ, ਭੇਤ ਨ ਕਿਸੈ ਦੇਨ। ਸਬਰ ਏਹੋ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰਹਿ। ਵਧ ਥੀਵਹਿ ਦਰਿਆਉ, ਟੁੱਟ ਨ ਥੀਵਹਿ ਵਾਹੜਾ। ਫਰੀਦਾ ਦਰਵੇਸੀ ਗਾਖੜੀ, ਚੋਪੜੀ ਪਰੀਤ। ਇਕਨ ਕਿਨੈ ਚਾਲੀਐ, ਦਰਵੇਸਾ ਵੀ ਰੀਤ।
ਇਕਨ ਕਿਨੈ ਚਾਲੀਐ, ਇਕਨ ਕਹਿੰਦੇ ਈਕਣੇ, ਆਮ ਮਾਲਵੇ ਦੀ ਬੋਲੀ ਹੈ ਨਾ, ਆਪਾਂ ਕਹਿੰਦੇ ਇਦਾਂ ਕਹਿੰਦੇ ਈਕਣੇ, ਈਕਣੇ ਕਿੱਦਾਂ ਹੋ ਸਕਦਾ ਹੈ? ਇਕਨ ਕਿਨੈ ਚਾਲੀਐ ਦਰਵੇਸਾ ਵੀ ਰੀਤ। ਭਾਈ ਇਉਂ ਦਰਵੇਸ਼ਾਂ ਵਾਲੀ ਰੀਤ ਤੇ ਭਲਾ ਕਿਵੇਂ ਚੱਲਿਆ ਜਾ ਸਕਦਾ ਹੈ? ਚੰਗੀਆਂ ਚੋਪੜੀਆਂ ਨਾਲ ਪ੍ਰੀਤੀ ਰੱਖਣੀ, ਵਧੀਆ ਖਾਣ ਪੀਣ ਨੂੰ ਮਿਲੇ, ਚੰਗਾ ਹੰਢਾਉਣ ਨੂੰ ਮਿਲੇ, ਐਸ਼ੋ ਇਸ਼ਰਤ ਵਾਲੀ ਜ਼ਿੰਦਗੀ ਗੁਜ਼ਾਰਾਂ, ਇਉਂ ਦਰਵੇਸ਼ਾਂ ਵਾਲੀ ਰੀਤ ਤੇ ਭਲਾ ਕਿਵੇਂ ਚੱਲਿਆ ਜਾ ਸਕਦਾ ਹੈ? ਦਰਵੇਸਾ ਵੀ ਰੀਤ। ਸੋ ਦਰਵੇਸਾ ਵੀ ਨਹੀਂ ਬੋਲਣਾ, ਦਰਵੇਸਾ ਵੀ, ਵੀ ਨੂੰ ਸੰਬੰਧਕ ਰੱਖਣਾ, ਅੱਡ ਵੀ ਨਾਲੋਂ ਬਹੁਤਾ ਨਹੀਂ ਕਰਨਾ। ਦਰਵੇਸਾ ਵੀ ਰੀਤ। ਹਾਂਜੀ।
ਤਨ ਤਪੈ ਤਨੂਰ ਜਿਉ, ਬਾਲਣ ਹੱਡ ਬਲਨ। ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਨ। ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ।
ਹਉ ਢੁਢੇਦੀ ਸੱਜਣਾ, ਸੱਜਣ ਮੈਂਡੇ ਨਾਲ। ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਹੰਸਾ ਦੇਖ ਤਰੰਦਿਆ, ਬੱਗਾ ਆਇਆ ਚਾਉ। ਡੁੱਬ ਮੋਏ ਬਗ ਬੱਪੁੜੇ, ਸਿਰ ਤਲ ਉੱਪਰ ਪਾਉ। ਮੈਂ ਜਾਣਿਆ ਵੱਡ ਹੰਸ ਹੈ, ਤਾ ਮੈਂ ਕੀਤਾ ਸੰਗ। ਜੇ ਜਾਣਾ ਬਗ ਬੱਪੁੜਾ, ਜਨਮ ਨਾ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ, ਜਾ ਕਉ ਨਦਰ ਧਰੇ। ਜੇ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ। ਸਰਵਰ ਪੰਖੀ ਹੇਕੜੋ, ਫਾਹੀ ਵਾਲ 50। ਇਹੋ ਤਨ ਲਹਿਰੀ ਗੱਡ ਥਿਆ, ਸੱਚੇ ਤੇਰੀ ਆਸ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆ ਮੰਤ। ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆ ਮੰਤ। ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਇਕ ਫਿੱਕਾ ਨਾ ਗਲਾਏ, ਇਕ ਫਿੱਕਾ ਨਾ ਗਾਲਾਏ।
ਗਾਲਾ।
ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਹੀ ਠਾਹੇ। ਮਾਣਕ ਸਭ ਅਮੋਲ ਵੇ, ਸਭਨਾ ਮਨ ਮਾਣਿਕ। ਠਾਹਣ ਮੂਲ ਮਚਾਂਗਵਾ। ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀ ਦਾ।
ਹਿਆਉ ਨਾ ਠਾਹੇ ਕਹੀਦਾ। ਸਭਨਾ ਮਨ ਮਾਣਿਕ ਠਾਹਣ ਮੂਲ ਮਚਾਂਗਵਾ।
ਸਭਨਾ ਮਨ ਮਾਣਿਕ, ਠਾਹਣ ਮੂਲ ਮਚਾਂਗਵਾ।
ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀਦਾ।
ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀ ਦਾ। ਕਹੀ ਵੱਖਰਾ, ਦਾ ਵੱਖਰਾ। ਕਹੀ ਦਾ ਇਕੱਠਾ ਨਹੀਂ ਹੈ। ਕਹੀ ਦਾ ਤੋਂ ਭਾਵ ਕਿਸੇ ਦਾ। ਜੇ ਤੈਨੂੰ ਪ੍ਰਮਾਤਮਾ ਨਾਲ ਮਿਲਣ ਦੀ ਸਿੱਕ ਹੈ, ਤਾਂਘ ਹੈ, ਤਾਂ ਹਿਆਉ ਨਾ ਠਾਹੇ ਕਹੀ ਦਾ, ਕਿਸੇ ਦਾ ਹਿਰਦਾ ਨਾ ਦੁਖਾ। ਸੋ ਇਹ ਦਾ ਵੱਖਰਾ ਹੈ। ਕਿਸੇ ਗੁਰਮੁਖ ਪਿਆਰੇ ਨੇ ਭਗਤ ਕਬੀਰ ਜੀ ਦੇ ਸ਼ਲੋਕਾਂ ਵਿੱਚੋਂ 122ਵੇਂ ਸ਼ਲੋਕ ਦਾ ਵਿਸ਼ਰਾਮ ਪੁੱਛਿਆ ਹੈ 1370-71 ਦੇ ਉੱਪਰ।
ਸੋ ਆਪ ਜੀ ਸਰਵਣ ਕਰ ਲਓ ਜੀ, ਜਿਸ ਨੇ ਪੁੱਛਿਆ, ਕਬੀਰ ਦੇਖ ਕੈ ਕਿਹ ਕਹੋ, ਕਹੇ ਨਾ ਕੋ ਪਤੀਆਏ। ਕਬੀਰ ਦੇਖ ਕੈ ਕਿਹ ਕਹੋ, ਕਹੇ ਨਾ ਕੋ ਪਤੀਆਏ। ਹਰ ਜੈਸਾ ਤੈਸਾ ਉਹੀ, ਰਹੋ ਹਰਖ ਗੁਣ ਗਾਏ। ਅਗਲਾ ਸ਼ਲੋਕ ਵੀ ਆਪ ਦੇਖ ਲੈਣਾ। ਕਬੀਰ ਚੁਗੈ ਚਿਤਾਰੈ ਭੀ ਚੁਗੈ, ਚੁਗ ਚੁਗ ਚਿਤਾਰੇ, ਜੈਸੇ ਬਚਰਹਿ ਕੂੰਜ ਮਨ, ਮਾਇਆ ਮਮਤਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।